ਇਹਦੇ ਨਾਲ ਬਾਈ ਮੱਕੀ, ਸਰੋਂ, ਗਵਾਰਾ, ਕਣਕ, ਝੋਨਾ ਛੱਡ ਕੇ ਤਕਰੀਬਨ ਆਪਾਂ ਸਾਰੀਆਂ ਫਸਲਾਂ ਬੀਜ ਸਕਦੇ ਹਾਂ ਇਹਦੇ ਨਾਲ।
ਠੀਕ ਹੈ, ਵੀ ਕਣਕ ਝੋਨਾ ਛੱਡ ਕੇ ਬਾਕੀ ਸਾਰੀਆਂ ਫਸਲਾਂ ਆਪਾਂ ਇਹਦੇ ਨਾਲ ਬੀਜ ਸਕਦੇ ਹਾਂ, ਹਨਾ।
ਬਾਕੀ ਜਿਹੜੀਆਂ ਦੂਜੀਆਂ ਕੰਪਨੀਆਂ ਨੇ ਉਹਨਾਂ ਦੇ ਆਹ ਚੀਜ਼ ਹੈ ਜਿਹੜੀ ਡਿਸਕਾਂ ਚੱਲਣ ਵਾਲੀ, ਇਹ ਪਲਾਸਟਿਕ ਦੀ ਹੁੰਦੀ ਹੈ, ਇਹਦੀ ਐਲੂਮੀਨੀਅਮ। ਬਾਈ ਸਭ ਤੋਂ ਪਹਿਲੀ ਗੱਲ ਤਾਂ ਇਹ ਆਪਣੇ ਨਾ punjab ਦੇ ਵਿੱਚ ਹੀ ਬਣਦੀ ਹੈ, ਮੇਡ ਇਨ punjab ਆ, ਦੇਖੋ ਇਹਦੇ ਲਿਖਿਆ ਹੋਇਆ।
ਠੀਕ ਹੈ ਜੀ।
ਦੂਜੀਆਂ ਮਸ਼ੀਨਾਂ ਸਾਰੀਆਂ ਬਾਹਰੋਂ ਇੰਪੋਰਟ ਹੁੰਦੀਆਂ ਨੇ।
ਅੱਛਾ, ਇਹ ਆਪਣੇ punjab 'ਚ ਹੀ ਬਣੀ ਆ।
ਹਾਂ, punjab 'ਚ ਹੀ ਬਣਦੀ ਆ। ਬਾਕੀ ਸਪੇਅਰ ਪਾਰਟ ਦੀ ਕੋਈ ਦਿੱਕਤ ਨਹੀਂ।
ਕੀਮਤ ਫਿਰ ਕਿੰਨੀ ਕੁ ਰਹਿੰਦੀ ਆ?
ਕੀਮਤ ਬਾਈ ਆਪਾਂ 4.5 ਲੱਖ ਰੁਪਏ ਦੀ ਵੇਚਦੇ ਆ ਇਹ।
ਨਹੀਂ, ਦੂਜੀਆਂ ਮਸ਼ੀਨਾਂ ਨਾਲੋਂ ਕੀਮਤ ਦਾ ਫਰਕ ਹੈ ਇਹਦਾ?
ਹਾਂਜੀ, ਦੂਜੀਆਂ ਮਸ਼ੀਨਾਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ 5.75 ਲੱਖ ਦੇ ਲਗਭਗ ਨੇ, ਬਿਨਾਂ ਰੇਜਰਾਂ ਤੋਂ, ਬਿਨਾਂ ਹਲਾਂ ਤੋਂ।
ਹੂੰ ਹੂੰ
ਇਹ ਆਪਾਂ ਹਲ ਲਾ ਕੇ ਵੀ 4.5 ਲੱਖ ਦੀ ਵੇਚ ਰਹੇ ਹੈਗੇ।
ਵੀ ਹਲ ਲਾ ਕੇ ਵੀ ਇਹ 4.5 ਲੱਖ ਦੀ ਆਪਾਂ ਵੇਚਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਠਿੰਡੇ ਮੇਲੇ ਦੇ ਵਿੱਚ ਖੜੇ ਆ ਤੇ ਆਹ ਜਿਹੜੀ machine ਖੜੀ ਆ ਆਪਣੇ ਪਿੱਛੇ, ਇਹ ਹੈਗੀ ਮਲਟੀਪਰਪਜ਼ machine. ਝੋਨੇ ਨੂੰ ਤੇ ਕਣਕ ਨੂੰ ਛੱਡ ਕੇ ਬਾਕੀ ਸਾਰੀ ਫਸਲਾਂ ਦੀ ਇਹ ਬਿਜਾਈ ਕਰਦੀ ਹੈ। ਤੇ ਇੱਕ ਉਹ ਪਰਲੇ ਪਾਸੇ ਤੁਸੀਂ ਮੇਰੇ ਪਿੱਛੇ ਵੇਖੋਗੇ, ਉਹ ਖੜੀ ਮੱਕੀ ਦਾ ਚਾਰ ਪਾਉਣ ਵਾਲੀ machine ਤੇ ਇੱਕ ਰੋਟਾਵੇਟਰ ਆ ਵੀਰ ਹੋਰਾਂ ਦਾ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆ machine ਵੀ ਦਿਖਾਵਾਂਗੇ ਵੀ ਕੀ ਇਹਦਾ ਮੁੱਲ ਹੈ, ਕੀ ਇਹਦੀਆਂ ਖੂਬੀਆਂ ਕੀ ਆ, ਹਨਾ, ਦੂਜੀਆਂ ਮਸ਼ੀਨਾਂ ਨਾਲੋਂ ਇਹ ਅੱਡ ਕਿਵੇਂ ਹੈ। ਮੇਨ ਗੱਲ ਇਹਦੀ ਇਹ ਹੈ ਵੀ ਇਹ ਮੇਡ ਇਨ punjab ਹੈ, punjab ਦੇ ਵਿੱਚ ਬਣੀ ਹੋਈ ਇਹ machine ਹੈ। ਤੇ ਆਪਾਂ ਤੁਹਾਨੂੰ ਸਾਰੀਆਂ ਇਹਦੀਆਂ ਡਿਟੇਲਾਂ, ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰਿਓ, ਬਾਕੀ ਕਮੈਂਟਾਂ ਦੇ ਵਿੱਚ ਆਪਦੀ ਰਾਏ ਜਰੂਰ ਦੱਸਿਆ ਕਰੋ। ਤੇ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਰਾਂ ਨਾਲ ਗੱਲਬਾਤ, ਉਹ ਦੱਸਣਗੇ ਆਪਾਂ ਨੂੰ ਇਸ machine ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੀ ਜਿਹੜੀ ਇਹ machine ਆ, ਇਹਦੇ ਵਿੱਚ ਕੀ ਖਾਸ ਗੱਲ ਹੈ ਵੀ ਜਿਹੜਾ ਕਿਸਾਨ ਹੈ ਇਹਨੂੰ ਖਰੀਦੇ?
ਬਾਈ ਸਭ ਤੋਂ ਪਹਿਲੀ ਗੱਲ ਤਾਂ ਇਹ ਆਪਣੇ ਨਾ punjab ਦੇ ਵਿੱਚ ਹੀ ਬਣਦੀ ਹੈ, ਮੇਡ ਇਨ punjab ਆ, ਦੇਖੋ ਇਹਦੇ ਲਿਖਿਆ ਹੋਇਆ।
ਠੀਕ ਹੈ ਜੀ।
ਦੂਜੀਆਂ ਮਸ਼ੀਨਾਂ ਸਾਰੀਆਂ ਬਾਹਰੋਂ ਇੰਪੋਰਟ ਹੁੰਦੀਆਂ ਨੇ।
ਅੱਛਾ, ਇਹ ਆਪਣੇ punjab 'ਚ ਹੀ ਬਣੀ ਆ।
ਹਾਂ, punjab 'ਚ ਹੀ ਬਣਦੀ ਆ। ਬਾਕੀ ਸਪੇਅਰ ਪਾਰਟ ਦੀ ਕੋਈ ਦਿੱਕਤ ਨਹੀਂ ਪਹਿਲੇ ਨੰਬਰ ਤੇ।
ਠੀਕ ਹੈ ਜੀ।
ਦੂਜੇ ਨੰਬਰ ਤੇ ਬਾਈ machine ਦੀ ਕੀਮਤ ਬਹੁਤ ਘੱਟ ਆ ਗਈ।
ਕੀਮਤ ਬਹੁਤ ਘੱਟ ਹੈ।
ਹਾਂ, ਦੂਜੀਆਂ ਸਾਰੀਆਂ ਮਸ਼ੀਨਾਂ ਨਾਲੋਂ ਕੀਮਤ ਬਹੁਤ ਜ਼ਿਆਦਾ ਘੱਟ ਹੈਗੀ। ਫਿਰ ਉਹ ਤੋਂ ਬਾਅਦ ਬਾਈ ਦੇਖੋ ਸਾਰਾ ਕੁਝ ਹੈਵੀ ਲੱਗਿਆ, ਇਹਦੇ ਰੇਜਰ ਪਿੱਛੋਂ ਤੱਕ ਲੱਗੇ ਹੋਏ ਆ। ਠੀਕ ਹੈ ਜੀ। ਤੇ ਮੂਹਰਲੇ ਪਾਸੇ ਵੀ ਦਿਖਾ ਦਿਓ, ਰੇਜਰ ਨਾਲ ਲੱਗੇ ਆਉਂਦੇ ਆ, ਹੋਰ ਕੰਪਨੀ ਦੇ ਰੇਜਰ ਲੱਗੇ ਨਹੀਂ ਆਉਂਦੇ। ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਇਹਦੇ ਵਿੱਚ ਜਾਲੀ ਲੱਗੀ ਆਉਂਦੀ ਹੈਗੀ ਇਹਦੇ ਵਿੱਚ। ਹਾਂ, ਇਹ ਲੈਮੀਨੇਸ਼ਨ ਆ, ਚਲੋ ਹੁਣ ਆਪਾਂ ਖੋਲ ਨਹੀਂ ਸਕਦੇ।
ਇਹਦੇ ਵਿੱਚ ਜਾਲੀ ਲੱਗੀ ਹੋਈ ਹੈ।
ਜਿਹੜਾ ਰੇਹ ਹੈਗਾ ਇਹਦਾ ਦੋ ਥਾਵਾਂ ਤੋਂ ਵਾਧਾ ਘਟਦਾ, ਇੱਕ ਤਾਂ ਇੱਥੋਂ ਵਾਧਾ ਘਟਦਾ ਆਹ ਥਾਂ ਤੋਂ, ਇੱਕ ਪਿੱਛੇ ਆ ਜਿਹੜੇ ਪਏ ਆ ਗੇਅਰ ਬਾਕਸ ਆ, ਇਹਦੇ ਚੋਂ ਗਰਾਰੀਆਂ ਤੋਂ ਵਾਧਾ ਘਟਦਾ ਹੈਗਾ। ਆਪਾਂ ਖੋਲ ਕੇ ਦਿਖਾ ਦਾਂਗੇ ਬਾਅਦ ਚੋਂ।
ਅੱਛਾ, ਠੀਕ ਆ।
ਰੇਜਰ ਦਿਖਾ ਦਿਓ। ਇੱਕ ਇਹਦੇ ਜਿਹੜਾ ਮਾਰਕਾ ਹਾਈਡ੍ਰੋਲਿਕ ਆਉਣਾ ਨਹੀਂ, ਮਾਰਕਾ ਆਮ ਕੰਪਨੀਆਂ ਦੇ ਹਾਈਡ੍ਰੋਲਿਕ ਨਹੀਂ ਹੁੰਦਾ।
ਨਹੀਂ, ਇਹਦੀ ਫਿਰ ਆਪਾਂ ਵੀ ਵਰਤੋਂ ਕਿਵੇਂ ਹੁੰਦੀ ਹੈ, ਵੀ ਇਹਦੇ ਨਾਲ ਕੀ ਕੁਛ ਬੀਜ ਸਕਦੇ ਹਾਂ ਆਪਾਂ?
ਇਹਦੇ ਨਾਲ ਬਾਈ ਮੱਕੀ, ਸਰੋਂ, ਗਵਾਰਾ, ਕਣਕ, ਝੋਨਾ ਛੱਡ ਕੇ ਤਕਰੀਬਨ ਆਪਾਂ ਸਾਰੀਆਂ ਫਸਲਾਂ ਬੀਜ ਸਕਦੇ ਹਾਂ ਇਹਦੇ ਨਾਲ।
ਠੀਕ ਹੈ, ਵੀ ਕਣਕ ਝੋਨਾ ਛੱਡ ਕੇ ਬਾਕੀ ਸਾਰੀਆਂ ਫਸਲਾਂ ਆਪਾਂ ਇਹਦੇ ਨਾਲ ਬੀਜ ਸਕਦੇ ਹਾਂ, ਹਨਾ।
ਬਾਕੀ ਜਿਹੜੀਆਂ ਦੂਜੀਆਂ ਕੰਪਨੀਆਂ ਨੇ ਉਹਨਾਂ ਦੇ ਆਹ ਚੀਜ਼ ਹੈ ਜਿਹੜੀ ਡਿਸਕਾਂ ਚੱਲਣ ਵਾਲੀ, ਇਹ ਪਲਾਸਟਿਕ ਦੀ ਹੁੰਦੀ ਹੈ, ਇਹਦੀ ਐਲੂਮੀਨੀਅਮ ਦੀ ਹੈ।
ਨਹੀਂ, ਇਹ ਤੁਸੀਂ ਆਖਿਆ ਵੀ punjab 'ਚ ਹੀ ਇਹ ਬਣਦੀ ਹੈ, ਫਿਰ ਕਿਹੜੀ ਜਗ੍ਹਾ ਬਣਦੀ punjab 'ਚ?
ਇਹ ਬਾਈ ਸੰਗਰੂਰ ਬਣਦੀ ਆ, ਲੱਡੇ ਕੋਠੀ।
ਸੰਗਰੂਰ।
ਹਾਂਜੀ।
ਤੇ ਇਹਦੇ ਵਜਨ ਕਿੰਨਾ ਕੁ ਹੁੰਦਾ machine ਦਾ?
ਵਜਨ ਬਾਈ 9 9.5 ਕੁਇੰਟਲ ਦੇ ਕਰੀਬ ਵਜਨ ਹੈ ਇਹਦਾ।
ਤੇ ਫਿਰ ਇਹਨੂੰ ਜਿਵੇਂ ਟਰੈਕਟਰ ਵੀ ਖਿੱਚਣ ਵਾਸਤੇ ਕਿਹੜਾ ਟਰੈਕਟਰ ਇਹਦੇ ਵਾਸਤੇ ਵਧੀਆ ਰਹਿੰਦਾ ਜਿਹੜਾ ਇਹਨੂੰ ਖਿੱਚ ਸਕੇ?
trector 50 HP ਤੋਂ ਹਾਂ, ਜਿਹੜਾ ਵੀ trector ਹੈ ਸਾਰੇ ਖਿੱਚਦੇ ਆ।
ਪਲੱਸ ਹੋਣਾ ਚਾਹੀਦਾ। ਨਹੀਂ, 4x4 ਕੇ ਸਿੰਪਲ ਵੀ ਖਿੱਚ ਲੂਗਾ?
ਸਿੰਪਲ ਵੀ ਖਿੱਚਦਾ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ।
ਹਾਂ, ਬਾਕੀ ਆਪਾਂ ਤੁਹਾਨੂੰ ਆਹ ਦਿਖਾ ਦਿੰਦੇ ਹਾਂ ਖੋਲ ਕੇ, ਇੱਧਰੋਂ ਆਹ ਦੇਖੋ।
ਲਓ ਜੀ, machine ਤੁਸੀਂ ਵੇਖ ਸਕਦੇ ਹੋ।
ਆਹ ਦੇਖੋ, ਇੱਥੋਂ ਆਪਾਂ ਚੇਂਜ ਕਰ ਸਕਦੇ ਹਾਂ, ਬੀ ਵਧਾ ਘਟਾ ਸਕਦੇ ਹਾਂ।
ਠੀਕ ਆ।
ਉਧਰਲੇ ਪਾਸੋਂ ਰੇਹ ਵਧਾ ਘਟਾ ਸਕਦੇ ਹਾਂ ਆਪਾਂ, ਠੀਕ ਹੈ ਜੀ।
ਉਧਰਲੇ ਪਾਸਿਓਂ ਰੇਹ ਵੱਧ ਘਟਦੀ ਆ, ਇੱਧਰਲੇ ਪਾਸਿਓਂ
ਇੱਧਰਲੇ ਪਾਸੋਂ ਬੀ ਵਾਧਾ ਘਟਦਾ ਗਾ। ਠੀਕ ਹੈ ਜੀ। ਆਹ ਸਪਰਿੰਗ ਲੱਗਿਆ ਇਹਦੇ ਦਾਬ ਦੇਣ ਨੂੰ ਪੂਰੀ। ਆਹ ਜਿਹੜੇ ਟਾਇਰ ਹੈਗੇ ਇਹ ਖਾਲੀ ਦੇ ਵਿੱਚ ਚੱਲਦੇ ਆ, ਕੋਈ ਸਮੱਸਿਆ ਨਹੀਂ ਆਉਂਦੀ।
ਠੀਕ ਹੈ।
ਬਾਕੀ ਜਿਹੜੇ ਆਹ ਚੈਨਾਂ ਨੇ, ਦੂਜਿਆਂ ਦੇ ਆਮ ਦੇ ਨਾ ਰੌਡ ਹੁੰਦੀ ਆ ਜੀ।
ਠੀਕ ਆ।
ਉਹ ਇਹਦੇ ਚੈਨ ਸਿਸਟਮ ਹੈਗਾ ਬਹੁਤ ਵਧੀਆ। ਇੱਕ ਹੋਰ ਤੁਹਾਨੂੰ ਦਿਖਾ ਦਿੰਦਾ, ਇੱਧਰ ਆ ਜਾਓ। ਜਿਹੜੀ ਆਹ ਚੀਜ਼ ਆ ਨਾ, ਆਮ ਕੀ ਕਰਦੇ ਦੂਜੀਆਂ ਕੰਪਨੀਆਂ ਸਾਰੀਆਂ, ਜਿਹੜੇ ਆਪਾਂ ਗ੍ਰਿਲਾਂ 'ਚ ਨਹੀਂ ਆਪਾਂ ਪਾਉਂਦੇ ਹੁੰਦੇ ਘਰਾਂ 'ਚ, ਉਹ ਪਾਈਪ ਫਸਾ ਦਿੰਦੇ, ਚੌਰਸ ਪਾਈਪ, ਉਹ ਹਲਕੀ ਹੁੰਦੀ ਆ।
ਹਾਂਜੀ, ਹਾਂ ਹਾਂ ਸਟੀਲ ਜਿਹੀ ਵਾਲੀ।
ਹਾਂ, ਉਹ ਮੁੱਚ ਜਾਂਦੀ ਆ। ਇਹ ਨਾ ਠੋਸ ਰਾਡ ਆ।
ਠੀਕ ਆ।
ਹਾਂਜੀ।
ਵੀ ਇਹ ਵੀ ਇਹਦੀ ਖਾਸ ਗੱਲ ਆ ਹਨਾ।
ਹਾਂਜੀ।
ਤੇ ਇਹਦੀ ਕੀਮਤ ਫਿਰ ਕਿੰਨੀ ਕੁ ਰਹਿੰਦੀ ਆ?
ਕੀਮਤ ਬਾਈ ਆਪਾਂ 4.5 ਲੱਖ ਰੁਪਏ ਦੀ ਵੇਚਦੇ ਆ ਇਹ।
ਨਹੀਂ, ਦੂਜੀਆਂ ਮਸ਼ੀਨਾਂ ਨਾਲੋਂ ਕੀਮਤ ਦਾ ਫਰਕ ਹੈ ਇਹਦਾ?
ਹਾਂਜੀ, ਦੂਜੀਆਂ ਮਸ਼ੀਨਾਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ 5.75 ਲੱਖ ਦੇ ਲਗਭਗ ਨੇ, ਬਿਨਾਂ ਰੇਜਰਾਂ ਤੋਂ, ਬਿਨਾਂ ਹਲਾਂ ਤੋਂ।
ਹੂੰ ਹੂੰ
ਇਹ ਆਪਾਂ ਹਲ ਲਾ ਕੇ ਵੀ 4.5 ਲੱਖ ਦੀ ਵੇਚ ਰਹੇ ਹੈਗੇ।
ਵੀ ਹਲ ਲਾ ਕੇ ਵੀ ਇਹ 4.5 ਲੱਖ ਦੀ ਆਪਾਂ ਵੇਚਦੇ ਹਾਂ ਹਨਾ।
ਹਾਂਜੀ ਹਾਂਜੀ।
ਤੇ ਇਹ ਕਿਸੇ ਵੀਰ ਭਰਾ ਨੇ ਆਪਣੇ ਲਈ ਲੈਣੀ ਹੋਵੇ machine, ਫਿਰ ਇਹ ਕਿਵੇਂ ਆਪਣੇ ਤਾਈਂ ਪਹੁੰਚ ਕੇ ਸੰਪਰਕ ਕਿਵੇਂ ਕਰੇ?
ਸੰਪਰਕ ਆਪਾਂ ਇੱਕ ਦਾ ਕੰਟੈਕਟ ਨੰਬਰ ਦੇ ਦਿੰਦੇ ਹਾਂ ਆਪਣਾ।
ਹਾਂਜੀ।
90414 40736।
90414 40736।
ਹਾਂਜੀ, ਇੱਕ ਆਪਣਾ ਐਡਰੈਸ ਆ ਜਿਹੜਾ, ਉਧਰੋਂ ਵੀਡੀਓ ਸ਼ੂਟ ਕਰ ਲਓ ਬਾਹਰੋਂ।
ਹਾਂਜੀ।
ਤੇ ਦੁਕਾਨ ਦਾ।
ਅੱਛਾ, ਇਹ ਐਡਰੈਸ ਆਪਣਾ
ਹਾਂਜੀ, ਰਾਮਪੁਰਾ ਫੂਲ, ਨਾਲ ਹੀ ਕੰਟੈਕਟ ਨੰਬਰ ਆ ਗਿਆ ਆਪਣਾ।
ਠੀਕ ਹੈ ਜੀ। ਲਓ ਜੀ, ਕਿਸੇ ਵੀਰ ਭਰਾ ਨੇ ਆਹ machine ਖਰੀਦਣੀ ਹੋਵੇ, ਮਲਟੀਪਰਪਜ਼ machine ਹੈ ਇਹ, ਕਣਕ ਤੇ ਝੋਨੇ ਨੂੰ ਛੱਡ ਕੇ ਬਾਕੀ ਸਾਰੀਆਂ ਫਸਲਾਂ ਦੀ ਇਹ ਬਿਜਾਈ ਕਰੂਗੀ। ਕੀਮਤ ਹੈ ਜੀ ਇਹਦੀ 4.5 ਲੱਖ ਰੁਪਏ ਦੱਸੀ ਹੈ ਨਾ ਤੁਸੀਂ?
ਹਾਂਜੀ ਬਾਈ। ਇੱਕ ਬਾਈ ਇਹ 'ਚ ਹੋਰ ਚੀਜ਼ ਆ ਦੇਖੋ, ਜੇ ਕੋਈ ਗਿੱਲਾ ਲੱਗਦਾ ਪਿੱਛੇ ਵੀ ਜਾਂਦੀ ਐ।
ਠੀਕ ਹੈ, ਵੀ ਲੱਗਦਾ ਹੀ ਨਹੀਂ ਹੋਣਾ ਫਿਰ, ਇਹ ਸਮੱਸਿਆ ਦੂਰ ਹੋ ਜਾਂਦੀ ਹੋਣੀ ਹੈ ਨਾ।
ਹਾਂ ਹਾਂ, ਸਮੱਸਿਆ ਕਈ ਵਾਰ ਕੋਈ ਲੋਹੇ ਦੀ ਚੀਜ਼ ਆ ਗਈ, ਖੰਭਾ ਆ ਗਿਆ, ਕੋਈ ਹੋਰ ਵੀ ਸਮੱਸਿਆ ਆਉਂਦੀ ਹੈ, ਪਿੱਛੇ ਜਾ ਵੜਦੀ ਹੈਗੀ, ਕੋਈ ਦਿੱਕਤ
ਨਹੀਂ, ਇਹ ਫਿਰ ਬਿਜਾਈ ਕਿੰਨਾ ਕੁ ਵੀ ਇੱਕ ਦਿਨ ਚ ਕਿੰਨੇ ਕਿੱਲੇ ਬੀਜ ਦਿੰਦੀ ਹੈ ਇਹ?
ਬਈ ਦੇਖੋ 20 ਤੋਂ 25 ਕੁ ਮਿੰਟ ਲੱਗਦੇ ਆ ਇੱਕ ਏਕੜ ਨੂੰ।
ਇੱਕ ਏਕੜ ਨੂੰ 20 ਤੋਂ 25 ਮਿੰਟ।
ਹਾਂਜੀ।
ਤੇ ਆਪਣਾ trector ਇਹਦੇ ਐਵਰੇਜ ਫਿਰ ਕਿੰਨੀ ਕੁ ਦਿੰਦਾ, ਵੀ ਤੇਲ ਖਰਚਾ ਕਿੰਨਾ ਕੁ trector?
trector ਦਾ ਜੀ ਇਹਦੇ ਐਵਰੇਜ ਮੰਨ ਲਓ ਵੀ 2 ਲੀਟਰ ਨਾਲ ਇੱਕ ਕਿੱਲਾ ਵਾਹਣ ਬੀਜ ਦਿੰਦਾ ਗਾ।
2 ਲੀਟਰ ਨਾਲ 1 ਕਿੱਲਾ ਬਾਹਰ ਬੀਜ ਦਿੰਦਾ ਵਾ ਹਨਾ।
ਇੱਕ ਕਿੱਲਾ। ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਇਸ ਤੋਂ ਇਲਾਵਾ ਵੀ ਆਪਾਂ ਹੋਰ ਕੋਈ ਆਪਣੇ ਲੈ ਕੇ ਆਏ ਆ?
ਹਾਂ, ਆਪਣੇ ਕੋਲੇ ਆ ਮੱਕੀ ਵੱਢਣ ਵਾਲੀ machine ਆ ਬਾਈ, ਸੋਨਾਲੀਕਾ ਕੰਪਨੀ ਦੀ।
ਅੱਛਾ, ਇਹ ਆਪਣੀ ਮੱਕੀ ਵੱਢਣ ਵਾਲੀ machine ਆ।
ਹਾਂਜੀ
ਇਹਦੀਆਂ ਕੀ ਖਾਸ ਗੱਲਾਂ, ਦੂਜੀਆਂ ਮਸ਼ੀਨਾਂ ਨਾਲੋਂ ਕਿਵੇਂ ਵੱਖ ਕਿਵੇਂ ਆ ਫਿਰ ਇਹ?
ਬਾਈ, ਪਹਿਲੇ ਨੰਬਰ ਤੇ ਆਪਾਂ ਸ਼ੂਟ ਤੋਂ ਸ਼ੁਰੂ ਕਰਦੇ ਹਾਂ, ਜਿਹੜਾ 45 ਇਹਨੂੰ ਸ਼ੂਟ ਕਹਿੰਦੇ ਹੈਗੇ ਆਪਾਂ।
ਠੀਕ ਹੈ ਜੀ।
ਇਹਦੇ ਜਦੋਂ ਵੀ ਚੋਕ ਹੁੰਦੀ ਹੈ, ਤਿੰਨ ਥਾਂ ਤੋਂ ਦਿੱਤਾ ਹੋਇਆ ਚੋਕ ਕੱਢਣ ਨੂੰ।
ਠੀਕ ਆ।
ਚੌਥਾ ਆਪਾਂ ਥੱਲਿਓਂ ਦਿੱਤਾ ਹੋਇਆ ਇੱਧਰਲੇ ਪਾਸਿਓਂ ਬਾਹਰੋਂ ਬੈਕ ਸਾਈਡ ਤੋਂ।
ਅੱਛਾ, ਆ ਰਿਹਾ।
ਹਾਂ।
ਠੀਕ ਹੈ ਜੀ।
ਬਾਕੀ ਆ ਜਿਹੜੀ ਬੋਡੀ ਇਹਦੀ ਹੈਵੀ ਹੈਗੀ।
ਇਹ ਬੋਡੀ ਹੈਵੀ ਆ।
ਬਹੁਤ ਹੈਵੀ ਆ ਦੂਜੀਆਂ ਕੰਪਨੀਆਂ ਨਾਲੋਂ।
ਤੇ ਇਹ ਕਿੰਨੇ ਔੜੇ ਲੈ ਕੇ ਜਾਂਦੀ machine?
ਬਾਈ, ਇੱਕ ਰੋਲ ਲੈ ਕੇ ਜਾਂਦੀ ਹੈ।
ਇੱਕ ਰੋਲ ਲੈ ਕੇ ਜਾਂਦੀ ਆ। ਤੇ ਕਿੰਨੇ ਕਿੱਲੇ ਇਹ ਬੀਜ, ਇਹ ਅਚਾਰ ਪਾਉਣ ਵਾਲੀ ਇਹ machine?
ਹਾਂਜੀ, ਅਚਾਰ ਪਾਉਣ ਵਾਲੀ ਆ।
ਤੇ ਇਹ ਕਿੰਨੇ ਕਿੱਲੇ ਅਚਾਰ ਪਾਉਂਦੀ ਦਿਨ ਚ?
ਤੇ ਬਾਈ ਬੰਦੇ ਤੇ ਡਿਪੈਂਡ ਆ, 4 ਤੋਂ 5 ਕਿੱਲੇ ਤੱਕ ਘੱਟੋ ਘੱਟ ਪਾਈ ਦਿੰਦੀ ਆ। ਬਾਕੀ ਕਹਿੰਦਾ ਮਲਟੀ ਗੇਅਰ ਹੈ ਇਹਦੇ ਬਾਈ। ਮਲਟੀ ਗੇਅਰ ਹੈਗਾ ਇਹ।
ਅੱਛਾ।
ਹਾਂ।
ਵਿੱਚ ਤੁਸੀਂ ਦੱਸਿਆ ਵੀ 4 ਤੋਂ ਲੈ ਕੇ 5 ਕਿੱਲੇ ਇਹ ਵੱਢ ਦਿੰਦੀ ਆ।
ਹਾਂਜੀ, ਵੱਢ ਦਿੰਦੀ ਆ।
ਤੇ ਸਾਈਲੇਜ ਵਾਲੀ।
ਸਾਈਲੇਜ ਪਾਉਂਦੀ ਆ।
ਤੇ ਇਹ ਫਿਰ ਕਿੰਨੇ ਹਾਰਸ ਪਾਵਰ ਟਰੈਕ ਇਹਨੂੰ ਚਾਹੀਦਾ?
ਇਹਨੂੰ ਬਾਈ 50 ਪਾਵਰ ਤੋਂ ਚੱਲ ਪੈਂਦਾ ਟਰੈਕਟਰ, 45 ਵਾਲਾ ਵੀ ਖਿੱਚ ਲੈਂਦਾ ਇਹਨੂੰ।
ਅੱਛਾ, ਇਹਨੂੰ 45 ਵਾਲਾ ਵੀ ਖਿੱਚ ਲੈਂਦਾ।
ਹਾਂ।
ਠੀਕ ਆ। ਤੇ ਟਰੈਕ ਦੀ ਐਵਰੇਜ ਫਿਰ ਕਿੰਨੀ ਕੁ ਰਹਿੰਦੀ ਹੈ ਤੇ?
ਇਹਦੇ ਬਾਈ ਆਪਾਂ ਮੰਨ ਸਕਦੇ ਆ ਵੀ 10 ਲੀਟਰ ਦੇ ਕਰੀਬ ਕਿੱਲਾ ਏਕੜ ਪਰ ਏਕੜ।
ਅੱਛਾ, 10 ਲੀਟਰ ਤੇਲ ਪੀ ਜਾਂਦਾ ਕਿੱਲੇ ਦਾ, ਹਨਾ?
ਹਾਂ, ਕਿਉਂਕਿ ਵਾਹਣ ਵੂਹਣ ਗਿੱਲੇ ਹੁੰਦੇ ਨਾ ਬਾਈ, ਸਲਿੱਪ ਸਲੁੱਪ ਵੱਜੀ ਜਾਂਦਾ, ਟਰੈਕਟਰ ਖੁੱਭਦਾ।
ਤੇ ਇਹਦਾ ਕੀ ਪ੍ਰਾਈਸ ਹੈ ਵੀਰੇ?
ਇਹਦਾ ਆਪਾਂ ਬਾਈ ਊਂ ਇਹਦਾ ਪ੍ਰਾਈਸ 2,65,000 ਰੁਪਏ ਹੈਗਾ। ਤੇ ਮੇਲੇ ਤੇ ਆਪਾਂ ਡਿਸਕਾਊਂਟ ਦਿੱਤਾ ਹੋਇਆ ਹੈਗਾ।
20,000 ਦਾ?
ਹਾਂਜੀ।
ਠੀਕ ਆ। ਤੇ ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਉਹ machine ਵਿਖਾਈ ਸੀ ਤੇ ਇਹ machine ਹੈਗੀ ਸਾਈਲੇਜ ਪਾਉਣ ਵਾਲੀ। 2,45,000 ਰੁਪਏ ਇਹਦੀ ਕੀਮਤ ਆ। ਜੇ ਕਿਸੇ ਵੀਰ ਨੇ ਇਹ ਲੈਣੀ ਹੋਵੇ ਤੇ ਬਾਈ ਜੀ ਹੋਰਾਂ ਨਾਲ ਕੰਟੈਕਟ ਕਰ ਲਿਓ, ਨੰਬਰ ਤੁਹਾਨੂੰ ਸਕਰੀਨ ਤੇ ਮਿਲ। ਤੇ ਬਾਈ, ਜਿਹੜਾ ਆਪਣਾ ਇਹ ਰੋਟਾਵੇਟਰ ਆ, ਹਨਾ?
ਹਾਂਜੀ ਬਾਈ।
ਇਹਦਾ ਕੀ ਪ੍ਰਾਈਸ ਹੈ, ਕਿੰਨੇ ਫੁੱਟਾ ਇਹ ਹੈਗਾ, ਕੀ ਇਹਦੀਆਂ ਖਾਸ ਗੱਲਾਂ?
ਬਾਈ ਖਾਸ ਖਾਸ ਗੱਲਾਂ ਤਾਂ ਇਹ ਹੈ ਵੀ ਕੰਪਨੀ ਦਾ ਖੁਦ ਹੀ ਪਹਿਲੇ ਨੰਬਰ ਤੇ ਤਾਂ ਗੇਅਰ ਹੈ ਇਹਨਾਂ ਦਾ। ਹੈਵੀ ਡਿਊਟੀ 'ਚ ਬਣਿਆ ਹੋਇਆ ਵਧੀਆ।
Heavy duty.
ਬਾਕੀ ਡਿਸਕਾਂ ਦਾ ਤੁਸੀਂ ਆਹ ਦੇਖ ਲਓ ਜੱਫਾ। ਠੀਕ ਆ, ਡਹੀ ਲੱਗੀ ਆ ਇਹਨੂੰ।
ਠੀਕ ਆ।
60 ਬਲੇਟਾਂ 'ਚ ਆ ਇਹ।
60 ਬਲੇਟਾਂ 'ਚ?
ਹਾਂਜੀ, ਜਿਹੜੇ ਬਲੇਡ ਆ ਥੱਲੇ 60 ਬਲੇਡ ਆ।
ਠੀਕ ਆ।
ਪੂਰੀ ਹੈਵੀ ਆ ਵੀ, ਬਹੁਤ ਹੈਵੀ ਲੱਗਿਆ ਹੋਇਆ ਇਹਦੇ। ਠੀਕ ਆ ਜੀ, ਚਾਰ ਸਪਰਿੰਗ ਲੱਗੇ ਹੈਗੇ, ਡਾਲਾ ਵਧੀਆ ਹੈਵੀ ਕੁਆਲਿਟੀ ਦਾ, ਬਸ ਕਲਰ ਬਹੁਤ ਹੈਵੀ ਕੁਆਲਿਟੀ ਦਾ ਸਾਰਾ ਕੁਝ। ਬਾਕੀ ਕੀਮਤ ਇਹਦੀ ਬਾਈ ਮੇਲੇ ਤੇ ਕਰਕੇ ਆਪਾਂ ਡਿਸਕਾਊਂਟ ਰੱਖਿਆ ਹੋਇਆ, 8 ਫੁੱਟਾ 1,10,000 ਦਾ।
ਕਿਵੇਂ?
8 ਫੁੱਟਾ 1,10,000 ਰੁਪਏ ਦਾ ਹੈਗਾ, ਇਹਦੇ ਆਪਾਂ ਮੇਲੇ ਤੇ ਡਿਸਕਾਊਂਟ ਰੱਖਿਆ ਹੋਇਆ ਕੰਪਨੀ ਵੱਲੋਂ।
ਠੀਕ ਆ।
ਠੀਕ ਆ ਜੀ।
ਵੀ ਮੇਲੇ 'ਚ ਆਪਾਂ ਇਹਦਾ 99,000।
ਹਾਂ।
ਠੀਕ ਆ। ਊਂ ਤੁਸੀਂ ਕਿੰਨਾ ਪ੍ਰਾਈਸ ਦੱਸਿਆ ਸੀ ਇਹਦਾ?
1,10,000।
1,10,000, ਠੀਕ ਆ। ਤੇ ਆਪਣਾ ਆਹ ਐਡਰੈਸ ਆਪਣਾ ਹੀ ਹੈ ਇਹ?
ਹਾਂਜੀ, ਇਹ ਐਡਰੈਸ ਆਪਣਾ ਆਹ ਵਾਲਾ।
ਠੀਕ ਹੈ ਜੀ। ਆਹ ਐਡਰੈਸ ਹੈ ਵੀ ਗੁਰੂ ਕਿਰਪਾ ਐਗਰੋ machinery, ਬਰਨਾਲਾ ਰੋਡ, ਨੇੜੇ ਸੋਨਾਲੀਕਾ trector ਏਜੰਸੀ, ਰਾਮਪੁਰਾ ਫੂਲ, Bathinda. ਨੰਬਰ ਹੈਗੇ ਹਰਪ੍ਰੀਤ ਸਿੰਘ, ਹਨਾ?
ਹਾਂਜੀ।
ਆਹ ਨੰਬਰ ਤੁਸੀਂ ਵੇਖ ਸਕਦੇ ਹੋ। ਤੇ ਜੇ ਕਿਸੇ ਵੀਰ ਭਰਾ ਨੇ ਇਹ ਰੋਟਾਵੇਟਰ ਤੇ ਆਹ ਜਿਹੜੀ machine ਦਿਖਾਈ ਸੀ ਆਪਾਂ ਇਹ, ਤੇ ਇੱਕ ਉਹ ਮੱਕੀ ਵੱਢਣ ਵਾਲੀ machine ਲੈਣੀ ਹੋਵੇ ਤਾਂ ਬਾਈ ਜੀ ਨੂੰ ਕਰ ਲਿਓ ਸੰਪਰਕ। ਤੇ ਹੁਣ ਆਪਾਂ ਚੱਲਦੇ ਆਂ ਮੇਲੇ ਦੇ ਵਿੱਚ, ਹੋਰ ਤੁਹਾਨੂੰ ਦਿਖਾਉਣੇ ਆ ਕੀ ਕੀ ਚੀਜ਼ਾਂ ਆਈਆਂ, ਤੇ ਬਣੇ ਰਹੋ। ਤੇ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ।